ਆਪਾਂ ਨੂੰ ਇਹ ਲੱਗਿਆ ਜੀ, ਜਿਹੜਾ ਉਹਦੇ ਵਿੱਚ ਜੰਗੀ ਜੌਹਰ ਦਿਖਾਏ ਗਏ ਨੇ, ਸ਼ਸਤਰ ਵਿੱਦਿਆ ਦਿਖਾਈ ਗਈ ਹੈ, ਸਾਰੇ ਉੱਥੇ ਉਹਨਾਂ ਨੇ ਭੁਝੰਗੀ ਸੀ ਛੋਟੇ ਛੋਟੇ, ਕਿਵੇਂ ਲੜਦੇ ਆ ਜੀ ਹਨਾ, ਕਿਵੇਂ ਆਪਾਂ ਨੂੰ ਸ਼ਸਤਰ ਰੱਖਣੇ ਚਾਹੀਦੇ, ਇਹ ਕੁਝ ਦਿਖਾਇਆ ਗਿਆ ਜੀ ਫਿਲਮ ਦੇ ਵਿੱਚ।
ਤੁਸੀਂ ਕੀ ਮੰਨਦੇ ਹੋ, ਜਿਹੜਾ ਵਿਰੋਧ ਹੋ ਰਿਹਾ ਉਹਦਾ ਕੀ ਕਾਰਨ ਹੈ?
ਵਿਰੋਧ ਦਾ ਹੁਣ ਅਸੀਂ ਕੀ ਕਹੀਏ, ਹੁਣ ਕਿਸੇ ਦੇ ਮਾਈਂਡ ਨੂੰ ਅਸੀਂ ਕੀ ਕਹੀਏ। ਹੁਣ ਤੁਹਾਨੂੰ ਪਤਾ ਵਿਰੋਧ ਤਾਂ ਦੁਨੀਆ ਕਰਦੀ ਆ ਰਹੀ ਹੈ ਨਾ, ਖਾਲਸੇ ਦਾ ਤਾਂ ਪਹਿਲੀ ਵਿਰੋਧ ਹੁੰਦਾ, ਬਹੁਤ ਹੁੰਦਾ ਹੈ ਨਾ। ਤੇ ਹੁਣ ਤਾਂ ਕੋਈ ਆਪਾਂ ਨੂੰ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ ਵੀ ਉਹ ਆਪਾਂ ਤਾਂ ਕਹਿਣਾ ਇਹੀ ਮੈਸੇਜ ਦੇਖਣਾ ਮੈਸੇਜ ਦੇਣਾ ਚਾਹੁੰਦੇ ਵੀ ਆਓ ਫਿਲਮ ਦੇਖੋ, ਫਿਲਮ ਦੇਖ ਕੇ ਬੈਠ ਕੇ ਗੱਲਬਾਤ ਕਰੋ ਵੀ ਕੀ ਵਿਰੋਧ ਹੈ। ਐਦਾਂ ਵਿਰੋਧ ਕਰਨ ਨਾਲ ਕੁਝ ਨਹੀਂ ਹੁੰਦਾ ਜੀ।
ਸਰ, ਤੁਸੀਂ ਵੀ ਫਿਲਮ ਦੇਖ ਕੇ ਆਏ ਹੋ, ਮੈਨੂੰ ਲੱਗਦਾ ਤੁਹਾਨੂੰ ਆਪ ਨੂੰ ਵੀ ਫਿਲਮ ਦੇਖ ਕੇ ਇਹੀ ਪਤਾ ਲੱਗਿਆ ਹੋਵੇਗਾ ਕਿ ਅਜਿਹਾ ਕੁਝ ਇਸ ਫਿਲਮ ਦੇ ਵਿੱਚ ਹੈ ਨਹੀਂ ਸੀ। ਬਾਕੀ ਜਿਹੜੇ ਇਹ ਲੋਕ ਕਰ ਰਹੇ ਨੇ, ਵਿਰੋਧ ਕਰ ਰਹੇ ਨੇ, ਉਹਨਾਂ ਦਾ ਮੇਨ ਕਾਰਨ ਕੀ ਹੋ ਸਕਦਾ ਹੈ ਔਰ ਚੰਗੀਆਂ ਚੀਜ਼ਾਂ ਨੂੰ ਦਿਖਾਉਣ ਤੋਂ ਮਨਾ ਕਿਉਂ ਕੀਤਾ ਜਾ ਰਿਹਾ?
ਹੁਣ ਉਹਨਾਂ ਦਾ ਮੇਨ ਕਾਰਨ ਤਾਂ ਪਤਾ ਨਹੀਂ ਵੀ ਕਿਉਂ ਏਦਾਂ ਮਨਾ ਕਰ ਰਹੇ ਨੇ ਹਨਾ। ਕੁਝ ਸਿੰਘ ਸਹੀ ਵੀ ਹੈ, ਉਹਨਾਂ ਨੂੰ ਉਹਨਾਂ ਦਾ ਕਹਿਣਾ ਇਹ ਹੈ, ਕਈ ਸਿੰਘਾਂ ਦਾ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦਾ ਕਹਿਣਾ ਇਹ ਵੀ ਇਹਨਾਂ ਨੇ ਨਕਲੀ ਦਾੜ੍ਹੀ ਲਾਈ ਹੋਈ ਹੈ, ਵੀ ਇਹ ਅਸਲੀ ਸਿੰਘ ਅੱਗੇ ਆਣ। ਹੁਣ ਅਸਲੀ ਸਿੰਘ ਕਿੱਥੋਂ ਆਣ, ਤੁਹਾਨੂੰ ਪਤਾ ਹੀ ਹੈ ਨਾ। ਹੁਣ ਕਰੈਕਟਰ ਇਦਾਂ ਦੇ ਇਹਨਾਂ ਦੇ ਹਨਾ, ਨਕਲੀ ਦਾੜ੍ਹੀ ਲਾ ਕੇ ਉਹਨਾਂ ਨੇ ਪੇਸ਼, ਚਲੋ ਕੁਝ ਗਲਤ ਤਾਂ ਨਹੀਂ ਦਿਖਾਇਆ ਉਹਨਾਂ ਨੇ, ਦਾੜ੍ਹੀ ਲਾ ਕੇ ਦਿਖਾਇਆ ਵੀ ਸਿੰਘ ਏਦਾਂ ਜੂਝਦੇ ਆ ਹਨਾ। ਕੁਝ ਗਲਤ ਮੈਨੂੰ ਲੱਗਿਆ ਨਹੀਂ ਹੈ ਜੀ। ਚਲੋ ਹੁਣ ਕੀ ਕਹਿ ਸਕਦੇ ਕਿਸੇ ਦੇ ਮਨ ਨੂੰ, ਆਪਾਂ ਕੁਝ ਕਹਿ ਨਹੀਂ ਸਕਦੇ ਜੀ।
ਕਿਹੜਾ ਅਜਿਹਾ ਸੀਨ ਸੀ ਜਿਹੜੇ ਅ, ਤੁਹਾਡੇ ਦਿਲ ਨੂੰ ਝੰਜੋੜ ਕੇ ਰੱਖਤਾ ਇਸ ਫਿਲਮ ਨੂੰ ਲੈ ਕੇ?
ਜਿਹੜੇ ਉਹਦੇ ਵਿੱਚ ਜੰਗੀ ਜੌਹਰ ਹੈ ਜੀ, ਕਿਵੇਂ ਉਹ ਲੜਦੇ ਆ ਜੀ ਸਿੰਘ ਹਨਾ, ਸ਼ਸਤਰ ਰੱਖਦੇ ਆ ਆਪਣੇ ਕੋਲ ਹਨਾ, ਸ਼ਸਤਰਾਂ ਨਾਲ ਕਿਵੇਂ ਉਹ ਕਰਦੇ ਆ ਜੀ, ਉਹ ਵਧੀਆ ਲੱਗਿਆ ਮੈਨੂੰ ਜੀ।
ਤੁਸੀਂ ਕੀ ਮੰਨਦੇ ਹੋ ਕਿ ਜਿਵੇਂ ਕੁਝ ਲੋਕਾਂ ਨੂੰ, ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਹੀ ਜੇਕਰ ਆਪਾਂ ਗੱਲ ਕਰੀਏ, ਅ, ਸਿੱਖੀ ਬਾਰੇ ਉਹਨਾਂ ਨੂੰ ਕੁਝ ਨਹੀਂ ਹੈਗਾ ਪਤਾ ਹੈ ਨਾ। ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ, ਰੀਲਾਂ ਦੇਖਣਗੇ ਬਟ ਸਿੱਖੀ ਅ, ਉਹਦੇ ਇਤਿਹਾਸ ਬਾਰੇ, ਸਿੱਖ ਬਾਰੇ ਕੁਝ ਵੀ ਨਹੀਂ ਪਤਾ। ਇਸ ਫਿਲਮ ਦੇ ਵਿੱਚ ਬਹੁਤ ਕੁਝ ਦਿਖਾਇਆ ਗਿਆ, ਲੋਕਾਂ ਨੂੰ ਸਿੱਖਣ ਦੀ ਲੋੜ ਹੈ, ਹੈ ਨਾ?
ਇਹ ਫਿਲਮ ਦੇ ਵਿੱਚੋਂ ਜੀ ਦੇਖ ਕੇ ਬਹੁਤ ਕੁਝ ਸਿੱਖ ਸਕਦੇ ਆ ਲੋਕ ਹਨਾ। ਹੁਣ ਜਿਹੜੇ ਅੱਜ ਕੱਲ੍ਹ ਨੌਜਵਾਨ ਆ ਨਾ, ਬਾਲ ਕਟਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਆ, ਉਹ ਫਿਲਮ ਨੂੰ ਦੇਖ ਕੇ ਸਿੱਖ ਸਕਦੇ ਆ ਵੀ ਆਪਣਾ ਪ- ਪਿਛੋਕੜ ਕਿਰਦਾਰ ਕੀ ਸੀ, ਹਰ ਅਸੀਂ ਕੀ ਬਣੇ ਫਿਰਦੇ ਆ। ਫਿਲਮ ਨੂੰ ਦੇਖ ਕੇ ਉਹਨਾਂ ਨੂੰ ਕਿਆ ਪਤਾ ਉਹਨਾਂ ਦੇ ਦਿਮਾਗ 'ਚ ਆਏ ਜਾਵੇ ਵੀ ਜਿਹੜਾ ਆਪਣਾ ਖਾਲਸਾ ਰੂਪ ਹੈ ਨਾ, ਐਦਾਂ ਦਾ ਸੀ, ਵੀ ਅਸੀਂ ਵੀ ਜੇ ਐਦਾਂ ਦਾ ਬਣ ਕੇ ਰਹੀਏ ਹਨਾ, ਵੀ ਅਸੀਂ ਵੀ ਜੇ ਐਦਾਂ ਜੰਗੀ ਰਹੀਏ ਤਾਂ ਸਾਨੂੰ ਕੋਈ ਬਾਂਹ ਨਹੀਂ ਲਾ ਸਕਦਾ।